ABP Sanjha, ਤੁਹਾਨੂੰ ਰੱਖੇ ਅੱਗੇ।
Gurdaspur ਦੀ ਕਲਾਨੌਰ ਪੰਚਾਇਤੀ ਜ਼ਮੀਨ ਦੀ ਨਿਲਾਮੀ ਨੂੰ ਲੈ ਕੇ Akali leader Sucha Singh Langah ਅਤੇ gurdaspur ਦੇ DDPO ਜਗਵਿੰਦਰਜੀਤ ਸਿੰਘ ਸੰਧੂ ਖੁੱਲ੍ਹ ਕੇ ਆਹਮੋ ਸਾਹਮਣੇ ਆ ਗਏ ਨੇ। DDPO ਨੇ ਇਲਜ਼ਾਮ ਲਾਇਆ ਸੀ ਕਿ ਲੰਗਾਹ ਨੇ ਜ਼ਮੀਨ ਨਿਲਾਮੀ ਵਿੱਚ ਕੁਝ ਹਿੱਸਾ ਰਾਖਵਾਂ ਰੱਖਣ ਲਈ ਦਬਾਅ ਬਣਾਇਆ। ਗੱਲ ਨਾ ਮੰਨਣ ਤੇ ਫੋਨ ਤੇ ਧਮਕੀ ਅਤੇ ਬਦਜ਼ੁਬਾਨੀ ਕੀਤੀ ਗਈ। ਹੁਣ sucha singh Langah ਨੇ ਵੀ DDPO ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਲੰਗਾਹ ਨੇ DDPO ਦਾ ਖਤਰਨਾਕ ਅਪਰਾਧਕ ਪਿਛੋਕੜ ਹੋਣ ਦਾ ਦਾਅਵਾ ਕੀਤਾ ਹੈ। ਲੰਗਾਹ ਦੇ ਇਲਜ਼ਾਮਾਂ ਦਾ ਜਵਾਬ DDPO ਨੇ ਵੀ ਦਿੱਤਾ।
ਖਾਲਿਸਤਾਨ ਕਮਾਂਡੋ ਫੋਰਸ ਦਾ ਇਹ ਜਰਨੈਲ ਰਿਹਾ। 6 ਕਰੋੜ ਦੀ ਡਕੈਤੀ ਦੇ ਵਿੱਚ ਇਹ ਸ਼ਾਮਲ ਰਿਹਾ ਵਾ। 30 ਪਰਚੇ ਇਹਦੇ ਖਿਲਾਫ ਹੋਏ ਨੇ। ਉੱਥੇ ਪੰਚਾਇਤ ਅਫਸਰ ਹੁੰਦਿਆਂ ਹੋਇਆਂ 6 ਮਹੀਨੇ ਭਜੌੜਾ ਰਿਹਾ।
ਨਹੀਂ, ਮੈਨੂੰ ਦੱਸੋ ਜੀ, ਕੋਈ ਇਹ ਇਸ ਤਰ੍ਹਾਂ ਇਹਦਾ ਮਤਲਬ ਮੈਂ ਸਰਕਾਰ ਦੀਆਂ ਅੱਖਾਂ 'ਚ ਤੇ ਏਜੰਸੀਆਂ ਦੀਆਂ ਅੱਖਾਂ 'ਚ ਘੱਟਾ ਦੇ ਕੇ ਤੇ ਹੁਣ ਭੇਸ ਬਦਲ ਕੇ ਨੌਕਰੀ ਕਰ ਰਿਹਾ ਜੀ।
ਇਹਦੇ ਕਾਰਨਾਮਿਆਂ ਕਰਕੇ ਇਹਦੇ ਪਿਓ ਨੂੰ ਜਬਰੀ ਰਿਟਾਇਰ ਕੀਤਾ ਅੱਜ ਦੇ ਡੀਜੀਪੀ ਸਾਹਿਬ ਨੇ, ਸੈਣੀ ਸਾਹਿਬ ਨੇ।
ਤੇ ਸੈਣੀ ਜਿਹੜੇ ਅੱਜ ਦੇ ਡੀਜੀਪੀ ਨੇ, ਉਹਨਾਂ ਨੇ ਜਬਰੀ ਰਿਟਾਇਰ
ਨਾ ਜੀ ਨਾ, ਉਹ ਤੇ ਉਹਨਾਂ ਪ੍ਰੀ ਮੈਚੁਰ ਰਿਟਾਇਰਮੈਂਟ ਲਈ ਹੈ ਜੀ, ਤਾਂ ਔਨ the record.
ਕਿਸੇ ਮੈਜਿਸਟ੍ਰੇਟ ਦੇ ਕੋਲੋਂ ਇਨਕੁਆਇਰੀ ਕਰਾ ਕੇ ਇਹਦੀ ਸਾਰੀ ਜਿਹੜੀ ਆਪਣੇ ਸਰਵਿਸ ਹੈ, ਇਹਦਾ ਜੋ ਪਿਛੋਕੜ ਆ ਉਹ ਸਾਹਮਣੇ ਲਿਆਂਦਾ ਜਾਵੇ। ਤੇ ਇਹਦੇ ਵਿੱਚ ਉਹਨੂੰ 11 ਮਿੰਟਾਂ 'ਚ ਕੀ ਮਾੜਾ ਕਿਹਾ ਜਾ ਸਕਦਾ ਵਾ? 11 ਸੈਕਿੰਡ ਵਿੱਚ, 11 ਸੈਕਿੰਡ ਵਿੱਚ ਕੀ ਮਾੜਾ ਕਿਹਾ ਜਾ ਸਕਦਾ?
ਐਂਡ ਤੱਕ ਹਾਈ ਕੋਰਟ ਜਾਣਾ ਪਏ, ਸੁਪਰੀਮ ਕੋਰਟ ਜਾਣਾ ਪਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕੰਪਲੇਂਟ ਕਰਾਂਗੇ, ਸਿੱਖ ਜੁਡੀਸ਼ੀਅਲ ਕੋਰਟ 'ਚ ਜਾਵਾਂਗੇ, ਜਿੱਥੇ ਵੀ ਸਾਡੇ ਕੋਲ ਜਾਇਆ ਜਾਊਗਾ ਉੱਥੇ ਜਾਵਾਂਗੇ, ਕਲੈਕਟਿਵਲੀ ਜਾਵਾਂਗੇ, ਇੰਡੀਵਿਜੂਅਲ ਤੌਰ ਤੇ ਮੈਂ ਜਾਵਾਂਗਾ। ਮੇਰੀ ਇੱਕੋ ਡਿਮਾਂਡ ਆ ਵੀ ਇਹਦੇ ਖਿਲਾਫ ਜਿਹੜਾ ਜੋ ਇਹਨਾਂ ਮੈਨੂੰ ਧਮਕਾਇਆ, ਜੋ ਮੇਰੇ ਖਿਲਾਫ ਅਬਿਊਜ਼ਿਵ ਲੈਂਗੁਏਜ ਵਰਤੀ ਆ, ਉਹਦੇ ਖਿਲਾਫ ਕੇਸ ਰਜਿਸਟਰ ਕੀਤਾ ਜਾਏ।
ਕਲਾਨੌਰ ਦੀ ਪੰਚਾਇਤ 1800 ਏਕੜ ਹੈ। ਪਹਿਲੀ ਗੱਲ, ਇਹਨੂੰ ਬੋਲੀ ਕਰਨ ਦਾ ਅਧਿਕਾਰ ਹੀ ਨਹੀਂ, ਇਹਦੇ ਅਧਿਕਾਰ ਖੇਤਰ 'ਚ ਨਹੀਂ ਆਉਂਦੀ।
ਇਹ ਬਿਲਕੁਲ ਝੂਠ ਆ ਜੀ। ਵਿਲੇਜ ਕਾਮਨ ਲੈਂਡ ਐਕਟ ਦੇ ਮੁਤਾਬਕ 100 ਏਕੜ ਤੋਂ ਉੱਪਰ ਸ਼ਾਮਲਾਟ ਜ਼ਮੀਨ ਦੀ ਬੋਲੀ DDPO ਦੀ ਹਾਜ਼ਰੀ 'ਚ ਹੋਣੀ ਹੁੰਦੀ ਹੈ ਜੀ, ਇਹ ਮੈਂਡੇਟਰੀ ਹੈ ਜੀ।
ਕੋਰ ਕਮੇਟੀ ਦਾ ਮੈਂਬਰ ਆ। ਜੇ ਮੈਨੂੰ ਇਹਦੇ ਕੋਲ ਕੋਈ ਤਕਲੀਫ ਬਹੁਤ ਜ਼ਿਆਦਾ ਹੁੰਦੀ ਤੇ ਮੈਂ ਇਹਨੂੰ ਮਾੜਾ ਕੀ ਲਫ਼ਜ਼ ਬੋਲਣਾ ਸੀ ਕਿ ਮੈਂ ਇਹਦੀ ਬਦਲੀ ਕਰਾ ਦਿੰਦਾ। ਛੋਟੀ ਗੱਲ ਆ, ਕੋਈ ਸਜ਼ਾ ਵੀ ਨਹੀਂ।
ਇੱਕ ਆਫੀਸਰ ਜਿਹੜਾ ਇਮਾਨਦਾਰੀ ਨਾਲ ਆਪਣਾ ਕੰਮ ਕਰਦਾ, ਉਹ ਕਦੀ ਵੀ ਗਾਲਾਂ ਨਹੀਂ ਖਾਊਗਾ, ਕਦੀ ਵੀ ਥ੍ਰੈਟਨਿੰਗ ਨਹੀਂ ਬਰਦਾਸ਼ਤ ਕਰੂਗਾ। ਮੈਂ ਘੱਟ ਤੋਂ ਘੱਟ ਨਹੀਂ ਕਰਾਂਗਾ।
ਅਕਾਲੀ ਦਲ ਨਾ ਡਰਿਆ, ਨਾ ਕਿਸੇ ਨੂੰ ਡਰਾਉਂਦਾ ਵਾ। ਬਣਦਾ ਇੱਜ਼ਤ ਮਾਨ ਸਤਿਕਾਰ ਹਰ ਅਫਸਰ ਨੂੰ ਦਿੰਦੇ ਆ। ਅਫਸਰਾਂ ਦਾ ਦਿਲ ਜਿੱਤ ਕੇ ਅਸੀਂ ਦੇਸ਼ ਦੀ ਜਿਹੜੀ ਹੈ ਡਿਵੈਲਪਮੈਂਟ ਕਰਨੇ ਆ।
ਮੈਂ ਬਿਲਕੁਲ ਵੀ ਮੈਨੂੰ ਦਬਾਅ ਦੀ ਨੀਤੀ ਥੱਲੇ ਨੂੰ ਦਬਾ ਲਿਆ ਜਾਏ, ਜੋ ਉਹਨਾਂ ਦੀ ਅੱਗੇ ਨੀਤੀ ਆ, ਤੇ ਇਹ ਮੇਰਾ ਜਿਹੜਾ ਉਸੇ ਤਰ੍ਹਾਂ ਹੀ ਸਿੱਕਾ ਚੱਲਦਾ ਰਹੇ, ਦਬਦਬਾ ਮੇਰਾ ਉਤਰਾ ਹੀ ਕਾਇਮ ਰਹੇ, ਪਰ ਮੈਂ ਨਾ ਦੱਬਣ ਵਾਲਾ ਵਾਂ, ਨਾ ਮੈਂ ਡਰਨ ਵਾਲਾ।
ਹੁਣ ਪੰਚਾਇਤੀ ਅਫਸਰਾਂ ਨੇ ਇਨਸਾਫ ਨਾ ਮਿਲਣ ਤੱਕ ਸੰਘਰਸ਼ ਜਾਰੀ ਰੱਖਣ ਦਾ ਰੁਖ ਅਖਤਿਆਰ ਕਰ ਲਿਆ। ਦੋਹਾਂ ਧਿਰਾਂ ਦੀਆਂ ਆਪਣੀਆਂ ਦਲੀਲਾਂ ਨੇ। ਫਿਲਹਾਲ ਸਿਆਸਤਦਾਨਾਂ ਵੱਲੋਂ ਨੌਕਰਸ਼ਾਹੀ ਤੇ ਦਬਾਅ ਬਣਾਉਣ ਦੇ ਇਲਜ਼ਾਮ ਇੱਕ ਵਾਰ ਫੇਰ ਸੁਰਖੀਆਂ ਵਿੱਚ ਹੈ।
ABP Sanjha, ਤੁਹਾਨੂੰ ਰੱਖੇ ਅੱਗੇ।